ਆਹ ਦੇਖੋ ਦੋਸਤੋ, ਜੇਕਰ ਕੈਮਰਾ ਨਾ ਹੁੰਦਾ ਤਾਂ ਕਿਸੇ ਨੇ ਮੰਨਣਾ ਨਹੀਂ ਸੀਗਾ। ਇਹਨਾਂ ਚੋਰਨੀਆਂ ਨੂੰ ਆਪਣੀ ਇੱਜ਼ਤ ਦੀ ਕੋਈ ਫਿਕਰ ਨਹੀਂ ਹੁੰਦੀ। ਇਹ ਬੰਦੇ ਨੂੰ ਬੇਵਕੂਫ ਬਣਾ ਕੇ ਉਹਦੇ ਪੈਸੇ, ਮੋਬਾਈਲ ਲੁੱਟ ਕੇ ਲੈ ਜਾਂਦੀਆਂ ਨੇ।
ਦੋਰਾਹਾ ਦੇ ਵਿੱਚ ਮਹਿਲਾ ਦੇ ਪਰਸ ਚੋਂ ਪੈਸੇ ਕੱਢਣ ਵਾਲੀਆਂ ਸ਼ੱਕੀ ਔਰਤਾਂ ਨੇ ਖੰਨਾ ਵਿਖੇ ਇੱਕ ਦੁਕਾਨ ਤੇ ਇੱਕ ਹੋਰ ਮਹਿਲਾ ਨੂੰ ਬਣਾਇਆ ਆਪਣਾ ਸ਼ਿਕਾਰ। ਮਹਿਲਾ ਨੇ ਪਹਿਲਾਂ ਲਿਫਾਫਾ ਕੱਟਿਆ, ਜਦ ਪਰਸ ਨਹੀਂ ਨਿਕਲਿਆ ਤਾਂ ਉੱਪਰੋਂ ਹੱਥ ਪਾ ਕੇ ਪਰਸ ਕੱਢ ਕੇ ਲੈ ਗਈਆਂ ਅਤੇ ਫਰਾਰ ਹੋ ਗਈਆਂ।
ਕੀ ਨਾਮ ਹੈ ਆਪਣਾ?
ਰਣਬੀਰ ਸਿੰਘ ਜੀ।
ਕਿਸ ਚੀਜ਼ ਦੀ ਸ਼ਾਪ ਆਪਣੀ?
ਲੈਸਾਂ ਦੀ ਜੀ, ਸਿਮਰਨ ਲੈਸ ਤੋਂ ਆ ਜੀ।
ਕਿਹੜੀ ਜਗ੍ਹਾ ਸਰ?
ਇਹ ਗੁਰੂ ਅਮਰਦਾਸ ਮਾਰਕੀਟ ਜੀ, ਸ਼ਹਿਰ ਖੰਨਾ।
ਤੇ ਜਿਹੜੀ ਕੱਲ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਤੁਹਾਡੀ ਦੁ- ਦੁਕਾਨ ਦੀ, ਕੀ ਘਟਨਾ ਹੋਈ ਹੈ ਸਾਰੀ ਉਹ?
ਉਹ ਦੋ ਲੇਡੀਜ਼ ਪਹਿਲਾਂ ਜੀ ਸਮਾਨ ਲੈ ਰਹੀਆਂ ਸੀਗੀਆਂ ਉਰੇ, ਤੇ ਦੋ ਲੇਡੀਜ਼ ਹੋਰ ਐਂਟਰੀ ਕਰੀ ਉਹਨਾਂ ਨੇ, ਤੇ ਉਹਦੇ ਵਿੱਚ ਉਹਨਾਂ ਨੇ ਉਹਨਾਂ ਦੇ ਪਰਸ ਤੇ ਟੱਕ ਲਾਇਆ ਪਹਿਲਾਂ ਉਹਨਾਂ ਨੇ ਜੀ। ਪੈਸੇ ਕੱਢਣ ਦੀ ਕੋਸ਼ਿਸ਼ ਕਰੀ ਪਰ ਪੈਸੇ ਨਹੀਂ ਨਿਕਲੇ ਉਹਨਾਂ ਤੋਂ। ਫਿਰ ਉਹ ਦੂਜੇ ਪਾਸੇ ਟੱਕ ਲਾਇਆ ਉਹਨਾਂ ਨੇ, ਫਿਰ ਵੀ ਪੈਸੇ ਨਹੀਂ ਨਿਕਲੇ ਜੀ। ਫਿਰ ਉਹਨਾਂ ਨੇ ਉੱਪਰਲੇ ਪਾਸੋਂ ਪੂਰੀ ਕਿੱਟੀ ਕੱਢ ਲਈ ਜੀ ਉਹਦੀ। ਕਿੱਟ ਕੱਢ ਕੇ ਫਿਰ ਉਹ ਜਦੀ ਚਲੀ ਗਈਆਂ ਜੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡੇ ਗਾਹਕ ਦਾ ਉਹਦਾ ਜੀ?
ਉਹਦਾ ਜੀ ਇੱਕ ਮੋਬਾਈਲ ਸੀਗਾ ਵਿੱਚ, ਤਿੰਨ ਕੁ ਹਜ਼ਾਰ ਰੁਪਈਆ ਸੀਗਾ ਜੀ, ਬਾਕੀ ਹੋਰ ਡਾਕੂਮੈਂਟ ਸੀਗੇ ਜੀ।
ਕੁਝ ਮਿਲਿਆ ਵੀ ਉਹ ਚੋਂ ਜੀ?
ਹਾਂ, ਉਹ ਕਹਿੰਦੇ ਮੋਬਾਈਲ ਮਿਲ ਗਿਆ ਜੀ ਸਾਨੂੰ, ਵੀ ਪੈਸੇ ਨਹੀਂ ਮਿਲੇ ਹੈਗੇ।
ਕਿੱਥੇ ਛੱਡ ਗਏ ਸੀ ਮੋਬਾਈਲ ਜੀ ਉਹ?
ਅਮ ਬਾਹਰਲੇ ਪਾਸੇ ਜੀਟੀ ਰੋਡ ਤੇ ਜੀ।
ਮੇਰੀਆਂ ਭੈਣੋ, ਸਾਵਧਾਨ ਹੋ ਕੇ ਬਾਜ਼ਾਰਾਂ ਦੇ ਵਿੱਚ ਜਾਇਆ ਕਰੋ ਤੇ ਆਪਣੇ ਸਮਾਨ ਦਾ ਆਪ ਧਿਆਨ ਰੱਖਿਆ ਕਰੋ, ਕਿਉਂਕਿ ਪੰਜਾਬ ਦੇ ਵਿੱਚ ਇਹਨਾਂ ਚੋਰਨੀਆਂ ਦਾ ਗਿਰੋਹ ਆਇਆ ਹੋਇਆ ਹੈ।